अलीशा शर्मा।
कौन सा स्कूल में पढ़ते हो?
मैं तेजा सिंह स्वतंत्र मेमोरियल सीनियर सेकेंडरी स्कूल में पढ़ती हूँ।
क्या रिजल्ट है आपका?
मैं सेकंड पोजीशन पे आई हूँ अपने पंजाब में।
ਕਿਵੇਂ ਲੱਗ ਰਿਹਾ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਸਕੂਲ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ ਹੈ।
ਕਿੰਨੇ ਪਰਸੈਂਟ ਮਾਰਕਸ ਤੁਹਾਡੇ ਨੇ ਔਰ ਬਾਕੀ ਬੱਚਿਆਂ ਦੇ ਨਾਲ ਕਿਵੇਂ ਦਾ ਕੰਪੀਟੀਸ਼ਨ ਰਿਹਾ?
ਕੰਪੀਟੀਸ਼ਨ ਬਹੁਤ ਸੀ ਇਸ ਵਾਰ। ਕਿੰਨੇ ਬੱਚੇ ਅਪੀਅਰ ਹੋਏ ਨੇ, 3 ਲੱਖ ਦੇ ਅਕੋਰਡਿੰਗ I think approx appear ਹੋਏ ਨੇ, ਤਾਂ ਬਹੁਤ ਕੰਪੀਟੀਸ਼ਨ ਵੀ ਸੀਗਾ।
ਮਿਹਨਤ ਕਿੱਦਾਂ ਦੀ ਰਹੀ? ਪੰਜਾਬ 'ਚ ਟੌਪ ਕੀਤਾ।
ਬਹੁਤ ਸੀਗੀ, ਟੀਚਰਸ ਦੀ ਵੀ, ਪੇਰੈਂਟਸ ਦੀ ਵੀ, ਸਾਰਿਆਂ ਦੀ ਸੀਗੀ।
ਇਸ ਦਾ ਸਿਹਰਾ ਕਿਹਨੂੰ ਦਿੰਦੇ ਹੋ?
I think ਮੈਂ ਆਪਣੇ ਸਾਰਿਆਂ ਨੂੰ ਦੇਣਾ ਚਾਹੂੰਗੀ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਮੇਰੇ ਮਦਰ, ਫਾਦਰ ਔਰ ਮੇਰੇ ਟੀਚਰਸ। ਯੈਸ।
ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਬਹੁਤ ਖੁਸ਼ੀ ਵਾਲਾ ਮਾਹੌਲ ਆ। ਇਸ ਤਰੀਕੇ ਨਾਲ ਦੇਖ ਰਹੇ ਹਾਂ ਕਿ ਸਾਨੂੰ ਮਹਿਸੂਸ ਹੋ ਰਿਹਾ ਕਿ ਸਾਨੂੰ ਆਪਣੇ ਬੱਚਿਆਂ ਤੇ, ਮੇਰੇ ਸਟੂਡੈਂਟਸ ਤੇ, ਮੇਰੇ ਟੀਚਰਸ ਤੇ, ਟੀਚਰਸ ਜਿਹੜੇ ਬੱਚੇ ਨੇ ਉਹਨਾਂ ਦੇ ਪੇਰੈਂਟਸ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਜਿਹੜੀ ਪੁਰਾਣੀ ਪਿਰਤ ਚੱਲ ਰਹੀ ਆ, ਕਈ ਸਾਲਾਂ ਤੋਂ ਅਸੀਂ ਚਲਾ ਰਹੇ ਹਾਂ, ਉਹਨੂੰ ਅਸੀਂ ਅੱਗੇ ਮੇਨਟੇਨ ਕਰਨ ਦੇ ਕਾਬਿਲ ਹੋਏ ਤੇ ਪਰਮਾਤਮਾ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।
ਆਮ ਤੌਰ ਤੇ ਮੈਮ ਗੱਲ ਕੀਤੀ ਜਾਂਦੀ ਹੈ ਕਿ ਬੱਚੇ ਕਹਿੰਦੇ ਕਿ ਟੀਚਰ ਤੇ ਪੇਰੈਂਟਸ ਦੇ ਸਹਿਯੋਗ ਦੇ ਨਾਲ ਜਿਹੜੀ ਉਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ, ਤਾਂ ਕਿਸ ਤਰੀਕੇ ਦੇ ਨਾਲ ਟੀਚਰ, ਤੁਸੀਂ ਐਜ਼ ਅ ਪ੍ਰਿੰਸੀਪਲ ਕਿਵੇਂ ਦੇਖਦੇ ਹੋ ਕਿ ਬੱਚਿਆਂ ਦੇ ਵਿੱਚ ਇੱਕ ਹੌਸਲਾ ਅਫਜ਼ਾਈ, ਇੱਕ
ਇੱਕ ਟਾਈਪ ਦੀ ਮੋਟੀਵੇਸ਼ਨ ਜਿਹੜੀ ਟੀਚਰਸ ਨੇ ਦੇਣੀ ਹੁੰਦੀ ਆ, ਐਡਮਿਨਿਸਟ੍ਰੇਸ਼ਨ ਲੈਵਲ ਤੇ ਅਸੀਂ ਦੇਣੀ ਹੁੰਦੀ ਆ, ਤੇ ਦੂਸਰੀ ਟਾਈਪ ਦੀ ਮੋਟੀਵੇਸ਼ਨ ਜਿਹੜੀ ਘਰੋਂ ਮਿਲਣੀ ਹੁੰਦੀ ਹੈ ਬੱਚਿਆਂ ਨੂੰ, ਦੋਨਾਂ ਦੇ ਨਾਲ ਹੀ ਪੂਰਾ ਹੁੰਦਾ ਸਰਕਲ। ਜੇ ਪਿੱਛੋਂ ਦੋਨੇ ਪਾਸਿਆਂ ਦੇ ਵਿੱਚੋਂ ਕਿਤੇ ਕੋਈ ਕਮੀ ਰਹਿ ਜਾਵੇ ਤਾਂ ਫਿਰ ਐਂਡ ਤੇ ਜਾ ਕੇ ਕੋਈ ਨਾ ਕੋਈ ਕਮੀ ਰਹਿ ਹੀ ਜਾਂਦੀ ਹੈ। ਤਾਂ ਅਸੀਂ ਪੇਰੈਂਟਸ ਨੂੰ ਵੀ ਮੈਂ ਕਹੂੰਗੀ ਕਿ ਉਨਾ ਹੀ ਇੰਪੋਰਟੈਂਟ ਰੋਲ ਆ ਉਹਨਾਂ ਦਾ ਵੀ, ਟੀਚਰਸ ਦਾ ਵੀ ਉਨਾ ਹੀ ਇੰਪੋਰਟੈਂਟ ਰੋਲ ਆ, ਤੇ ਈਵਨ ਸਟੂਡੈਂਟਸ ਦਾ ਤਾਂ ਸਭ ਤੋਂ ਵੱਧ ਇੰਪੋਰਟੈਂਟ।
ਕਿੰਨੇ ਬੱਚੇ ਹੈ, ਕੀ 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 ਨਾਮ ਹੈ?
ਪੰਜਾਬ ਚੋਂ ਫਸਟ ਬੱਚਾ ਸਾਡੇ ਕੋਲ ਅਦਿੱਤੀ ਆ ਤੇ ਉਹਦੇ ਮਾਰਕਸ 650 ਆਊਟ ਆਫ 650, ਯਾਨੀ ਕਿ 100% ਨੇ, ਤੇ ਦੂਸਰਾ ਬੱਚਾ ਜਿਹੜਾ ਅਲੀਸ਼ਾ, ਉਹਦੇ ਮਾਰਕਸ ਨੇ 645 ਆਊਟ ਆਫ 650, ਤਾਂ 99.23% ਮਾਰਕਸ ਉਹਦੇ ਨੇ। ਤਾਂ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਨੂੰ ਮਹਿਸੂਸ ਹੋ ਰਹੀ ਹੈ ਕਿ ਅਸੀਂ ਉਹੀ ਪਿਰਤਾਂ ਜਿਹੜੀਆਂ ਨੇ ਪਹਿਲਾਂ ਵਾਲੀਆਂ ਕਾਇਮ ਰੱਖੀਆਂ।